ਅੱਜ ਆਪਾਂ ਖਲੋਤੇ ਆਂ ਜੀ ਫੇਅਰਵਿਊ ਵਿੱਚ। ਜਿਹੜੇ ਪੰਜਾਬੀ ਵੀਰ ਸਮਾਨ ਸਸਤਾ ਲੈਣਾ ਚਾਹੁੰਦੇ ਨੇ, ਇੱਥੇ ਜਰੂਰ ਵਿਜ਼ਿਟ ਕਰਿਓ ਦੁਕਾਨ ਤੇ। ਆਪਣੇ ਪੰਜਾਬੀ ਭਰਾ ਦੀ ਦੁਕਾਨ ਹੈ, ਤੁਹਾਨੂੰ ਉਹਨਾਂ ਦੇ ਮਾਲਕ ਨਾਲ ਮਿਲਾਨੇ ਆ ਅੰਦਰ। ਦੇਖੋ ਸਮਾਨ ਤਾਂ ਵੀ ਸਮਾਨ ਸਸਤੇ ਰੇਟਾਂ ਤੇ ਤੁਹਾਨੂੰ ਮਿਲੇਗਾ। ਆਓ, ਤੁਹਾਨੂੰ ਆ ਮੇਰਾ ਵੀਰ ਦਿਖਾਈਂ ਇੱਥੇ ਇਹਨਾਂ ਨੂੰ। ਆਜੋ ਜੀ। ਆ ਲਓ ਜੀ, ਤੁਹਾਨੂੰ ਅੱਜ ਦਿਖਾਨੇ ਇੱਥੋਂ ਦੇ ਮਾਲਕ ਇਹਨਾਂ ਦੇ ਜੀ। ਭਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸੋਨੂ, ਕੀ ਹਾਲ ਚਾਲ ਆ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ ਜੀ?
ਵਧੀਆ, ਵਧੀਆ, ਚੜ੍ਹਦੀ Welcome ਪਹਿਲਾਂ ਤਾਂ, ਜੀ ਆਇਆਂ ਨੂੰ ਤੇਰਾ।
ਠੀਕ ਠਾਕ ਜੀ? ਤੁਹਾਡਾ ਧੰਨਵਾਦ ਬਹੁਤ ਜੀ।
ਹਾਂ।
ਤੇ ਆਪਣਾ ਦੱਸੋ ਹੁਣ ਆਪਣਾ ਦਰਸ਼ਕਾਂ ਨੂੰ ਸਮਾਨ ਸਮੂਨ ਸਸਤਾ, ਕਿਤੇ ਜਗ੍ਹਾ ਤੇ ਆਪਣੀ ਦੁਕਾਨ ਹੈ, ਕਿੱਥੇ ਵਿਜ਼ਿਟ ਕਰਨਾ, ਸਾਰੀ ਗੱਲਬਾਤ ਤੁਸੀਂ ਦੱਸੋ ਇਹਨਾਂ ਨੂੰ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ ਪਹਿਲਾਂ ਤਾਂ, ਤੇ ਧੰਨਵਾਦ ਬਾਈ ਸੋਨੂ ਦਾ, ਉਹਨੇ ਟਾਈਮ ਕੱਢਿਆ ਤੇ ਸਾਡੇ ਕੋਲੇ ਪਹੁੰਚਿਆ ਵਾ। ਤੇ ਸਮਾਨ ਬਾਈ ਸੋਨੂ ਸਾਰਾ ਆਪਣੇ ਕੋਲੇ ਬ੍ਰਾਂਡ ਹੈਗਾ ਹੀ ਆ।
ਜੀ, ਜੀ।
ਯੂਰਿਕਾ ਦਾ ਹੋਇਆ, ਸਟੈਂਡਰਡ ਹੋਇਆ, ਮੈਟਰੋਮੈਟਿਕ ਹੋਇਆ, ਹਾਂਜੀ। ਚਾਦਰ, ਕੁੰਮ, ਤੌਲੀਆ, ਕੋਈ ਐਸੀ ਵੈਰਾਈਟੀ ਨਹੀਂ। ਹਾਲਾਂਕਿ ਕੋਈ ਨਾ ਚੀਨੀਆਂ ਕੋਲੇ ਆ ਤੇ ਨਾ ਆਪਣੇ ਪੰਜਾਬੀ ਵੀਰਾਂ ਕੋਲੇ ਇਹੋ ਜਿਹੀਆਂ ਵੈਰਾਈਟੀਆਂ ਵੀ ਆਪਣੇ ਕੋਲੇ ਹਾਂਜੀ, ਹਾਂਜੀ।
ਹਾਂ, ਠੀਕ ਪਈਆਂ ਨੇ, ਠੀਕ ਹੈ ਜੀ। ਤੇ ਆਪਾਂ ਕਿਹੜੀ ਕਿਹੜੀ ਜਗ੍ਹਾ ਤੇ ਵੀਰ ਜੀ ਸਮਾਨ ਪਿੰਡਾਂ 'ਚ ਪਹੁੰਚਾ ਦਿੰਦੇ ਹੋ?
ਸਮਾਨ ਵੀਰੇ ਆਪਣਾ ਆਲਮੋਸਟ ਸਾਰੇ philippines 'ਚ ਜਾਂਦਾ ਵਾ। ਇੱਕ ਸਿਬੂ ਨਹੀਂ ਜਾਂਦਾ ਤੇ ਇੱਕ ਦਵਾਓ ਨਹੀਂ ਜਾਂਦਾ।
ਹਾਂ, ਠੀਕ ਹੈ।
ਬਾਕੀ ਬੀਕੋਲ ਹੋ ਗਿਆ, ਕਤਰਮਨ ਹੋ ਗਿਆ, ਨਾਗਾ ਹੋ ਗਿਆ, ਲਗਾਸਪੀ, ਮਸਵਾਤੀ।
ਹਾਂ, ਠੀਕ ਹੈ।
ਤੇ ਜਿੰਨੇ ਜਿਹੜੇ ਦੇ ਨੇੜੇ ਨੇੜੇ ਸ਼ਹਿਰ ਪੈਂਦੇ ਆ, ਸਾਰਿਆਂ ਨੂੰ ਪਤਾ ਹੀ ਆ ਜਿੱਥੇ ਸਮਾਨ ਜਾਂਦਾ ਆਪਣਾ।
ਹਾਂਜੀ, ਹਾਂਜੀ।
ਤੇ ਜਿਵੇਂ ਮੰਨ ਲਾ ਹੁਣ ਇੱਥੇ ਮੇਨ ਮੈਟਰੋ ਮਨੀਲਾ ਤੋਂ ਬਾਹਰ ਆਪਣਾ ਹੋ ਗਿਆ ਤਰਲਕ ਸਾਈਡ ਤੇ।
ਜੀ।
ਔਰਦੇਨੇਤੇ ਤੱਕ, ਪਨਕੀ, ਤਰਲਕ, ਇਧਰੋਂ ਕਪਲਾ ਦਵਾਨ ਹੋ ਗਿਆ, ਗਿੰਬਾ, ਸਨੋਸਾ, ਜਿਹੜੇ ਵੀਰਾਂ ਨੂੰ ਪਤਾ ਵਾ ਇਹ ਰੂਟ ਦਾ, ਹਨਾ।
ਜੀ, ਜੀ, ਜੀ।
ਸਾਰੇ ਕਿਤੇ ਪਹੁੰਚ ਆ ਆਪਣੀ, ਫ੍ਰੀ ਡਿਲੀਵਰੀ ਆ ਸਾਰੇ ਕਿਤੇ ਸਮਾਨ ਦੀ।
ਹਾਂ।
ਤੇ ਤਕਰੀਬਨ ਤਕਰੀਬਨ ਕੋਈ ਆਪਣਾ ਏਰੀਆ ਹੈ ਨਹੀਂਗਾ ਸੂਬਿਕ ਤੱਕ ਤੇ ਬਤਾਨ ਤੱਕ ਵੀ ਆਪਣਾ ਸਮਾਨ ਨਾ ਜਾਂਦਾ ਹੋਵੇ।
ਹਾਂ, ਠੀਕ। ਹਾਂ। ਵੀਰ ਜੀ, ਇੱਕ ਗੱਲ ਦੱਸਣੀ ਜੀ, ਆਪਣੇ ਬੰਦੇ ਤਕਰੀਬਨ ਪੁੱਛਦੇ ਕਈ ਜਣੇ ਆਪਣੇ ਬੰਦੇ ਚੈੱਕਾਂ ਤੇ ਸਮਾਨ ਲੈਂਦੇ ਹੁੰਦੇ ਨੇ।
ਹਾਂਜੀ, ਹਾਂਜੀ।
ਉਹ ਚੀਜ਼ ਵੀ ਤੁਹਾਡੇ ਕੋਲ ਆਪਸ਼ਨ ਹੈਗੀ ਕਿ ਨਹੀਂ ਜੀ?
ਸਾਰੀਆਂ ਆਪਸ਼ਨਾਂ ਹੈਗੀਆਂ ਵੀਰੇ ਆਪਣੇ ਕੋਲੇ, ਵੀਕਲੀ, 15 ਦਿਨ ਵਾਲੀ, ਮਹੀਨੇ ਵਾਲੀ, 2 ਮਹੀਨੇ ਵਾਲੀ, 3 ਵਾਲੀਆਂ, ਸਾਰੀਆਂ ਆਪਸ਼ਨਾਂ ਅਵੇਲੇਬਲ ਆ।
ਹਾਂ, ਠੀਕ ਹੈ।
ਤੇ ਉਹਦੇ ਲਈ ਥੋੜੀਆਂ ਰਿਕੁਆਇਰਮੈਂਟਾਂ ਨੇ ਸਾਡੀਆਂ, ਉਹ ਪੂਰੀਆਂ ਕਰਨੀਆਂ ਪੈਣਗੀਆਂ।
ਹਾਂ, ਦੇਣੀਆਂ ਪੈਣਗੀਆਂ, ਠੀਕ ਹੈ, ਸਹੀ ਗੱਲ ਹੈ।
ਹਾਂਜੀ, ਹਾਂਜੀ, ਹਾਂਜੀ।
ਹਾਂ ਵੀਰੇ, ਆਹ ਦੇਖੋ ਜੀ, ਜਿਹੜੇ ਬੰਦੇ ਕਹਿੰਦੇ ਸਾਨੂੰ ਕੁਛ ਸਮਾਨ ਚਾਹੀਦਾ, ਜਿਵੇਂ ਚੈੱਕਾਂ ਤੇ ਵਗੈਰਾ ਤੇ ਲੈਂਦੇ ਨੇ ਕਈ ਤਾਂ ਭੈਣ ਭਰਾ, ਇਹ ਮੇਰੇ ਵੀਰ ਨਾਲ ਕਨੈਕਟ ਜ਼ਰੂਰ ਕਰਿਓ ਚੀਜ਼ ਤੇ।
ਹਾਂਜੀ।
ਤੁਹਾਡੀ ਆਪ ਭਾਜੀ ਡਿਲੀਵਰੀ ਕਰਦੇ ਨੇ ਤਕਰੀਬਨ ਸਮਾਨ ਦੀ, ਅਸੀਂ ਵੇਖਦੇ ਰਹਿੰਦੇ ਹਾਂ ਤਕਰੀਬਨ ਇਹਨਾਂ ਨੂੰ ਵੀਡੀਓ ਤੱਕ ਦੇਖੀ ਦੀਆਂ।
ਹਾਂਜੀ, ਹਾਂਜੀ।
ਕਦੀ ਕਿਤੇ, ਕਦੀ ਕਿਤੇ ਸਮਾਨ ਡਿਲੀਵਰ ਹੁੰਦਾ ਰਹਿੰਦਾ। ਹੁਣ ਗੱਡੀ ਵੀ ਇਹਨਾਂ ਦੀ ਬਾਹਰ ਭਰੀ, ਉਹ ਵੀ ਚੱਲੀ।
ਹਾਂ, ਇਹ ਤਰਲਕ ਸਾਈਡ ਚੱਲੀ ਆ ਵੀਰੇ, ਆਰਡਰ ਹੀ ਆ ਇਹ।
ਹਾਂ, ਆਪਣੇ ਸਸਤੇ ਰੇਟਾਂ ਦੇ ਜਿਹੜੇ ਮੇਰੇ ਵੀਰ ਫੇਅਰਵਿਊ ਵਿੱਚ ਰਹਿੰਦੇ ਨੇ, ਦੁਕਾਨ ਤੋਂ ਇੱਥੋਂ ਸਮਾਨ ਲਿਆ ਕਰੋ।
ਫੇਅਰਵਿਊ ਦੇ ਵਿੱਚ ਤਾਂ ਇੱਥੇ ਤਾਂ ਵੀਰੇ ਕੇਸੋਨ ਸਿਟੀ ਦੇ ਵਿੱਚ ਸਾਰੇ ਮੈਟਰੋ ਮਨੀਲਾ ਤਾਂ ਤਕਰੀਬਨ ਤਕਰੀਬਨ ਇਹ 90% ਪਤਾ ਹੀ ਆ। ਤੇ ਬਾਕੀ ਤਾਂ ਤੁਸੀਂ ਹੁਣ ਮਸ਼ਹੂਰ ਹੈਗੇ ਹੋ, ਤੁਸੀਂ ਪਹੁੰਚਾਈ ਦੇਣੀ ਆ ਨਾ।
ਆ ਵੀਰ ਜੀ, ਆਹ ਵੇਖਿਆ, ਦੇਖੋ, ਆਪਾਂ ਪੱਖੇ ਵੀ ਇੱਥੇ ਮਿਲਦੇ ਨੇ, ਜਿਹੜੇ ਆਪਣੇ ਇੰਡੀਆ ਦੇ ਪੱਖੇ ਆਉਂਦੇ ਇੱਥੇ।
ਇੰਡੀਆ ਵਾਲੇ ਅਸਾਹੀ ਬ੍ਰਾਂਡ ਦੇ ਪੱਖੇ ਆ ਇਹ, ਬਿਲਕੁਲ ਵਾਜਬ ਰੇਟਾਂ ਤੇ ਆ।
ਦੇਖੋ ਜੀ।
ਇੰਡੀਆ ਜਿਹੜੇ ਫਲੋਰ ਮੈਟ ਆ, ਆਮ ਰੈਗੂਲਰ ਹੀ ਰੱਖਦੇ ਆ, ਆਪਣੇ ਕੋਲੇ ਫਲੋਰ ਮੈਟ ਵੀ ਵਧੀਆ ਕੰਪਨੀ ਦਾ ਵਧੀਆ।
ਆਪਣੇ ਪੰਜਾਬੀ ਦੌਰੀ ਡੰਡਾ ਲੱਭਦੇ ਹੁੰਦੇ, ਉਹ ਵੀ ਦਿਖਾ ਇਹਨਾਂ ਨੂੰ ਸੋਨੂ ਵੀਰ, ਉਹਨਾਂ ਨੂੰ ਦਿਖਾਵਾਂਗੇ।
ਉਸ ਤੋਂ ਬਾਅਦ ਆਪਣੇ ਕੋਲ ਨਵੀਂ ਵੈਰਾਈਟੀ ਜਿਹੜੀ ਆਪਾਂ ਤੁਹਾਨੂੰ ਦਿਖਾਉਣੇ ਆ, ਆਹ ਦੇ ਅੱਜ ਕੱਲ ਆਹ ਦਿਖਾ ਲਓ ਪਹਿਲਾਂ।
ਆਹ ਦੇਖੋ ਜੀ, ਜਿਹੜੇ ਆਪਣੇ ਪੰਜਾਬੀ ਵੀਰ ਭਾਲਦੇ ਹੁੰਦੇ ਨੇ, ਇਹਨਾਂ ਕੋਲ ਭਾਜੀ ਕੋਲ ਪਏ ਨੇ।
ਕੁੰਡੇ।
ਜਰੂਰ ਦੇਖਿਓ ਕੁੰਡੇ।
ਘੋਟਣੇ ਆ।
ਆਹ ਦੇਖੋ ਜੀ, ਸਾਰਾ ਕੁਝ ਪਿਆ ਜੀ ਇੱਥੇ ਅਵੇਲੇਬਲ, ਜਿਹੜੇ ਵੀਰ ਲੱਭਦੇ ਨੇ ਇੱਥੇ ਆਇਓ ਜਰੂਰ।
ਇੰਡੀਆ ਵਾਲੇ ਮੰਜੇ ਵੀ ਅਵੇਲੇਬਲ ਆ ਆਪਣੇ ਕੋਲੇ।
ਅੱਜ ਲਓ ਜੀ।
ਆਹ ਦੇ।
ਇੰਡੀਆ ਵਾਲੇ ਮੰਜੇ ਵੀ ਲੈਂਦੇ ਨੇ
ਫੋਲਡਿੰਗ ਮੰਜਾ ਵਾ ਇੰਡੀਆ ਦਾ।
ਲਓ ਜੀ, ਇਹ ਜਿਹਨੇ ਮੰਜਾ ਲੈਣਾ ਮੇਰੇ ਵੀਰ, ਇੱਥੇ ਆਓ, ਪਹੁੰਚੋ। ਕਈ ਬੰਦੇ ਮੰਜੇ ਲੱਭਦੇ ਹੁੰਦੇ ਨੇ, ਇੱਥੇ ਪਏ ਨੇ ਵਾਧੂ ਜੀ।
45 ਤੋਂ ਥੱਲੇ ਥੱਲੇ ਆ।
ਉਹ ਜਿੰਨਾ ਮਰਜ਼ੀ ਆ, ਦੇਖੋ ਜੀ।
ਇਹ ਇੰਡੀਆ ਵਾਲਾ ਮੰਜਾ ਵਾ, ਫੋਲਡਿੰਗ ਖੁੱਲਦਾ ਵਾ। ਨਹੀਂ, ਆਹ ਦੇ, ਇਹ ਲੋਟ ਖੁੱਲੂਗਾ, ਇਹ ਲੋਟ। ਹਾਂ, ਸਹੀ ਆ। ਨਹੀਂ, ਨਹੀਂ, ਆਹ ਦੇ ਤੁਹਾਨੂੰ।
ਕਿੱਧਰ ਨੂੰ?
ਆਹ ਚੀਜ਼ ਬਾਹਰ ਕੱਢੋ। ਹਾਂ, ਇਹਨੂੰ ਬਾਹਰ।
ਹਾਂ, ਠੀਕ ਹੈ।
ਹਾਂ।
ਆ ਲਓ ਜੀ।
ਇਹ ਢੋ ਆ ਗਈ ਹੈ ਕਹਿੰਦਾ ਵਾ।
ਹਾਂ, ਠੀਕ, ਢੋ ਆ ਗਿਆ, ਹਾਂ, ਠੀਕ ਹੈ।
ਹਾਂ, ਹਾਂ।
ਲਓ ਜੀ, ਜਿੱਥੇ ਮਰਜ਼ੀ ਇਕੱਠਾ ਕਰਕੇ ਬਹਿ ਜਾਓ।
ਜਿਵੇਂ ਮਰਜ਼ੀ, ਕੋਈ ਹੈਵੀ ਆ ਪੂਰਾ, ਇਹ ਨਹੀਂ ਹੈਗਾ ਵੀ ਕੋਈ ਪ੍ਰੋਬਲਮ ਆ ਜੇ ਨਾ ਜਾਂ ਮਤੀਬਾ ਹੀ ਨਹੀਂ ਹੋਊਗਾ, ਪੂਰਾ ਮਜ਼ਬੂਤ।
ਵਧੀਆ ਸਮਾਨ ਹੈ ਜੀ, ਇੱਕ ਨੰਬਰ ਦਾ।
ਇਹਦਾ ਆਪਣਾ ਬਾਹਰ ਪਿਆ ਕਰਕੇ ਸਟਾਕ ਆ ਰੱਖਿਆ ਹੋਇਆ ਦਿਖਾਉਣ ਵਾਸਤੇ।
ਹਾਂ, ਠੀਕ ਹੈ। ਹਾਂ, ਬਾਕੀ
ਇਹ ਇਹਦਾ ਨਾਰਮਲ 4500 ਰੁਪਈਆ ਰੇਟ ਆ ਜਿਹੜੀ ਅੱਜ ਕੱਲ ਆਪਾਂ ਨਾਲ ਇਹਦੇ ਕੁੰਡਾ ਘੋਟਣਾ ਫ੍ਰੀ ਦਿੰਦੇ ਆ, 1250 ਦਾ ਕੁੰਡਾ ਘੋਟਣਾ ਵਾ।
ਹਾਂ, ਠੀਕ ਹੈ।
ਉਹ ਅੱਜ ਕੱਲ ਆਪਣੇ ਦਰਸ਼ਕਾਂ ਨੂੰ ਆਪਣੇ
ਆਫਰ ਲਾਈ ਜਾਣੀ ਕਿ
ਆਫਰ ਆ ਵੀ 1250 ਦਾ ਬਿਲਕੁਲ।
ਲਓ, ਉਹ ਵੀ ਆਫਰ ਦਾ ਮੁੱਲ ਮੋੜੋ ਜੀ, ਆ ਕੇ ਲਓ, ਜਿਹਨੇ ਜਿਹਨੇ ਮੇਰੇ ਵੀਰਾਂ ਨੇ ਲੈਣਾ ਇੱਥੇ ਆ ਕੇ।
ਉਦੋਂ ਬਾਅਦ ਸੋਲਰ ਲਾਈਟ ਆ 262 ਦੀ।
ਉਹ ਬਿਜਲੀ ਬਚਾਓ ਜਿਹਨਾਂ ਨੇ।
ਤੇ ਇਹ ਪਿੰਡਾਂ ਦੇ ਵਿੱਚ ਜ਼ਿਆਦਾ ਵਿਕਦੀ ਆ, ਤਰਲ ਇਧਰ ਬਲਤਾਨ ਵਗੈਰਾ ਜਾਂਦੀ ਆ।
ਨਹੀਂ, ਵਧੀਆ ਚੀਜ਼ ਹੈ, ਆਪਣੇ ਬੰਦੇ ਲੱਭਦੇ ਨੇ, ਕਈ ਕਹਿੰਦੇ ਬਿੱਲ ਜ਼ਿਆਦਾ ਆਉਂਦਾ, ਆਹ ਲਾ ਲਓ ਜ਼ਰੂਰ ਲਿਆ ਕੇ। ਦੇਖੋ,
ਇਹਦਾ ਰੇਟ ਸਿਰਫ 850 ਰੁਪਈਆ ਵਾ, ਜੇ ਕਿਸੇ ਨੇ ਪਰ ਬਾਕਸ ਦੇ ਹਿਸਾਬ ਨਾਲ ਲੈਣੀ ਆ।
ਜੀ, ਆ ਵੇਚਣ ਵਾਸਤੇ ਗਾਹਕਾਂ ਨੂੰ ਵਧੀਆ ਚੀਜ਼ ਹੈ।
ਹਾਂ, ਹਾਂ, ਇਹ ਆਮ ਲਾਈਟਾਂ 1100-1200, 1100 ਤੱਕ ਆਮ ਦੁਕਾਨਾਂ ਤੇ ਮਿਲਦੀਆਂ ਨੇ। ਇਹਦਾ ਰੇਟ ਪਰ ਬਾਕਸ ਦੇ ਹਿਸਾਬ ਨਾਲ ਸਿਰਫ 850 ਆ।
ਜੀ।
ਡਿਲੀਵਰੀ ਫ੍ਰੀ ਹੋਊਗੀ।
ਆ ਭਾਜੀ, ਤੁਸੀਂ ਆਪਣਾ ਟੂਰਨਾਮੈਂਟ ਵਗੈਰਾ ਵੀ ਕਰਾਂਦੇ ਹੁੰਦੇ ਹੋ?
ਹਾਂਜੀ, ਹਾਂਜੀ, ਉਹ
ਬਹੁਤ ਵਧੀਆ, ਬਹੁਤ ਵਧੀਆ ਯੋਗਦਾਨ ਹੈ ਤੁਹਾਡਾ ਇਸ ਚੀਜ਼ ਤੇ।
ਹਾਂਜੀ, ਹਾਂਜੀ। ਉਦੋਂ ਬਾਅਦ ਜਿਵੇਂ ਆਪਣੇ ਜਿਵੇਂ ਕਹਿ ਦਈਏ ਇੰਡੀਆ ਵਾਲੇ ਤੌੜੇ ਛੇਤੀ ਮਿਲਦੇ ਨਹੀਂ, ਉਹ ਵੀ ਆਪਣੇ ਕੋਲੇ ਅਵੇਲੇਬਲ ਆ। ਇੰਡੀਆ ਵਾਲੀ ਵੈਰਾਈਟੀ ਆਪਣੇ ਕੋਲ ਤਕਰੀਬਨ ਬਹੁਤ ਹੁੰਦੀ ਆ।
ਹਾਂ, ਮੈਂ ਦੇਖਿਆ ਹੋਇਆ।
ਹਾਂ, ਤੇ ਆਪਣੇ ਕੋਲ ਮਧਾਣੀਆਂ ਪਈਆਂ ਨੇ ਇੰਡੀਆ ਵਾਲੀਆਂ।
ਲਓ ਜੀ, ਵੇਖੋ ਜੀ ਮਧਾਣੀਆਂ ਵੀ।
ਆਹ ਪਈ ਆ ਇੰਡੀਆ ਵਾਲੀ ਮਧਾਣੀ ਆ, ਪੂਰੀ ਹੈਵੀ ਆ। ਕਹਿਣ ਦਾ ਭਾਵ ਆ, ਪੂਰਾ ਜਿਵੇਂ ਕਹਿ ਦਈਏ ਇੰਡੀਆ ਵਾਲਾ ਆਨੰਦ ਆ। ਹਾਂ, ਪੂਰੀ ਨਿੱਗਰ ਚੀਜ਼ ਆ।
ਹਾਂ, ਬਹੁਤ ਵਧੀਆ ਚੀਜ਼ ਹੈ। ਹਾਂ। ਦਿਖਾਈਂ ਮੇਰਾ ਵੀਰ ਤੁਹਾਨੂੰ ਨੇੜੇ ਕਰਕੇ।
ਇਹ ਆਨਲਾਈਨ, LBC ਵਗੈਰਾ ਜਿੱਥੇ ਤੁਸੀਂ ਬੈਠੇ ਹੋ ਫਿਲੀਪੀਨ ਦੇ ਕੋਨੇ-ਕੋਨੇ ਵਿੱਚ
ਆਪਾਂ ਜੀ ਸਮਾਨ ਪਹੁੰਚਾਉਂਦੇ ਹੋ, ਤੁਹਾਡੇ ਨਾਲ ਆਪਾਂ ਨੰਬਰ ਦਿਆਂਗੇ ਤੁਹਾਡਾ।
ਹਾਂਜੀ,
ਇਹਨਾਂ ਵੀਰ ਜੀ ਨਾਲ ਕਨੈਕਟ ਕਰਿਓ, ਜਿਹੜੇ ਮੇਰੇ ਵੀਰ ਸਮਾਨ ਲੈਣਾ ਚਾਹੁੰਦੇ ਨੇ, ਬਹੁਤ ਵਧੀਆ।
ਇੰਡੀਆ ਵਾਲੇ ਟਿਫਨ ਜੇ ਕਿਸੇ ਨੂੰ ਚਾਹੀਦੇ ਹੋਣ, ਕਈ ਬੰਦੇ ਹੁਣ ਦੂਰ ਕੰਮਾਂ ਤੇ ਜਾਂਦੇ ਆ ਪਿੰਡਾਂ ਦੇ ਵਿੱਚ।
ਹਾਂ, ਉਹਨਾਂ ਨੂੰ ਚਾਹੀਦੀ, ਲੋੜ ਹੈ ਚੀਜ਼ ਦੀ।
ਰੋਟੀ ਵਾਲੇ ਟਿਫਨ ਬਹੁਤ ਮੰਗਦੇ ਰਹਿੰਦੇ ਆ, ਇਹ ਵੀ ਆਪਣੇ ਕੋਲੇ ਅਵੇਲੇਬਲ ਹੁੰਦੇ ਆ। ਯਾਨੀ ਚੱਕਲੇ ਵੇਲਣੇ, ਤਵਾ ਤੇ ਲੋਹੇ ਦੀਆਂ ਕੜਾਹੀਆਂ ਆਪਣੇ ਕੋਲੇ।
ਜੀ ਲਓ, ਵਧੀਆ ਚੀਜ਼ ਹੈ।
ਇੰਡੀਆ ਵਾਲੀਆਂ।
ਹਾਂ, ਠੀਕ ਹੈ, ਇੰਡੀਆ ਦੇ।
ਪਿਓਰ ਲੋਹੇ ਦੀ ਕੜਾਹੀ ਆ।
ਲਓ, ਜਿਹੜੇ ਮੇਰੇ ਵੀਰ ਇੰਡੀਆ ਦਾ ਸਮਾਨ ਲੈਣਾ ਚਾਹੁੰਦੇ, ਇੱਥੇ ਜ਼ਰੂਰ ਵਿਜ਼ਿਟ ਕਰਿਓ ਦੁਕਾਨ ਤੇ।
ਤੇ ਉਸ ਤੋਂ ਬਾਅਦ ਮੰਨ ਲਾ ਪਲੈਂਕੀਆਂ ਦੇ ਵਿੱਚ ਇੱਕ ਲਾਈਟ ਆ ਜਿਹੜੀ ਆਮ ਉਹ ਟੰਗਣ ਟੁੰਗਣ ਵਾਸਤੇ ਮੰਗਦੇ ਰਹਿੰਦੇ ਆ। ਇਹ ਬੈਟਰੀ ਵਾਲੀ ਲਾਈਟ ਆ, ਇਹ ਵੀ ਬਹੁਤ ਨਵੀਂ ਵੈਰਾਈਟੀ ਆ, ਕਿਸੇ ਕੋਲੇ ਹੈ ਨਹੀਂ ਅੱਜ ਕੱਲ।
ਇਹ ਸਾਰਾ ਸਮਾਨ ਜਿਵੇਂ ਤਕਰੀਬਨ ਤਕਰੀਬਨ ਆਪਣੇ ਕੋਲ ਹੀ ਆ।
ਹਾਂਜੀ, ਠੀਕ ਹੈ।
ਇੱਥੇ ਕੇਸੋਨ ਸਿਟੀ ਦੇ ਵਿੱਚ ਹੈ ਨਹੀਂ, ਲਾਗੇ ਸਾਗੇ ਪਿੰਡਾਂ ਦੇ ਵਿੱਚ ਤਰਲ ਵਗੈਰਾ ਸਾਰੇ ਹੈਗਾ ਵਾ।
ਟਰੋਫੀਆਂ ਵਿਖਾਈ ਮੇਰੇ ਵੀਰ ਨੇ, ਟਰੋਫੀਆਂ ਰੱਖੀਆਂ ਦਾ ਮੈਚ ਮੂਚ ਕਰਾਉਣਾ ਕਿਤੇ ਇਹਨਾਂ ਨੇ।
ਨਹੀਂ, ਇਹ ਆਪਣੀ ਟੀਮ ਆ ਵੀਰੇ, ਉਹ ਸਮਾਨ ਮਾਨ ਸਨਮਾਨ ਥੋੜਾ ਬਿਜ਼ੀ ਸੀਗੇ, ਉਹਨਾਂ ਦਾ ਕਰਨਾ ਵਾ, ਉਹ ਕਿਸੇ ਦਿਨ ਕਰਦੇ ਆ।
ਠੀਕ ਹੈ।
ਚਾਹਲ ਟਰੈਵਲ ਫੇਅਰਵਿਊ ਆ, ਵਾਲੀਬਾਲ ਦੀ ਟੀਮ।
ਹਾਂ, ਠੀਕ ਹੈ।
ਉਹਨਾਂ ਪਲੇਅਰਾਂ ਦੇ ਮਾਨ ਸਨਮਾਨ ਆ, ਉਹ ਇੱਕ ਦਿਨ ਉਹਨਾਂ ਨੂੰ ਸੱਦ ਕੇ ਉਹਨਾਂ ਨੂੰ ਦਿੰਨੇ ਆ।
ਹਾਂ, ਠੀਕ ਹੈ, ਮੈਂ ਤਾਂ ਹੀ ਕਿਹਾ, ਆਹ ਦੇਖੋ ਲਾਈਟ ਬਹੁਤ ਵਧੀਆ ਚੀਜ਼ ਹੈ।
ਇਹ ਲਾਈਟ ਆ, ਇਹ ਨਾਲ ਬੈਟਰੀ ਲੱਗਦੀ ਆ ਥੱਲੇ।
ਹਾਂ।
ਇਸੇ ਤਰ੍ਹਾਂ ਹੀ ਆਹ ਬੈਟਰੀ ਵਾਲਾ ਫੈਨ ਆ।
ਹਾਂ ਹਾਂ, ਆਹ ਦਿਖਾਓ, ਬੜੀ ਵਧੀਆ ਚੀਜ਼ ਲੱਗੀ ਸਾਨੂੰ।
ਇਹ ਨਵੀਂ ਵੈਰਾਈਟੀ ਆ, ਇੱਥੇ ਕੇਸੋਨ ਸਿਟੀ ਦੇ ਵੈਸੇ ਦੀ ਕਿਸੇ ਕੋਲੇ ਹੈ ਨਹੀਂਗੀ।
ਇਹ ਜੇ ਵੀਰ ਜੀ ਆਪਣੇ ਤੋਂ ਆਨਲਾਈਨ ਮੰਗਾਉਣ ਬੰਦੇ, ਆਪਾਂ ਆਨਲਾਈਨ ਆਰਡਰ
ਵੀਰੇ ਸਾਰਾ ਕੁਝ ਮਿਲੂਗਾ, ਪਹੁੰਚ ਹੋਊਗੀ।
ਲਓ ਜੀ।
ਮੰਨ ਲਾ ਹੋਲਸੇਲ ਦੇ ਰੇਟਾਂ ਦੇ ਰੇਟ ਹੋਣਗੇ। ਇੱਥੋਂ ਲਾਲਾਮੂਵ ਵਗੈਰਾ ਤੇ ਮੰਗਾਉਣਾ ਵਾ, ਉਹ ਚਾਰਜ ਬਿਲਕੁਲ ਹੀ ਜਿਵੇਂ ਕਹਿੰਦਾ ਵਾਜਬ ਲੱਗਣਗੇ। ਆਹ ਹੁਣ ਐਵੇਂ ਸੇਮ ਬੈਟਰੀ ਇਹਦੇ ਲਾਈਟ ਲੱਗਦੀ ਆ।
ਬਹੁਤ ਬਹੁਤ ਵਧੀਆ ਚੀਜ਼ ਹੈ।
ਮੇਨ ਚੀਜ਼ ਇਹ ਟੰਗੀ ਜਾਂਦੀ ਆ ਵੀ ਪਲੈਂਕੀਆਂ ਵਗੈਰਾ ਜਿਹੜੇ ਬੰਦੇ ਕੰਮ ਕਰ, ਜਿੱਧਰ ਨੂੰ ਮਰਜ਼ੀ ਘੁਮਾਈ ਫਿਰੋ ਇਹਨੂੰ, ਕੋਈ ਪੂਰੀ ਮਜ਼ਬੂਤ ਆ, ਇਹ ਨਹੀਂ ਹੈਗਾ ਥੋੜੀ ਹੈਵੀ ਚ ਆ।
ਹਾਂ, ਗਾਹਕਾਂ ਨੂੰ ਚੀਜ਼ ਭਾਲਦੀ ਹੈ, ਠੀਕ ਹੈ, ਵਧੀਆ ਵਧੀਆ।
1 ਵੀਕ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਆ, ਆਪਣੀ ਵਾਪਸੀ ਹੋਊਗੀ। ਇਹ ਐਂ ਟੰਗੀ ਜਾਂਦੀ ਆ।
ਹਾਂ, ਠੀਕ ਹੈ।
ਹਾਂ।
ਤੁਹਾਨੂੰ ਅਸੀਂ ਸਾਰਾ ਥੋੜਾ ਜਿਹਾ ਸਮਾਨ ਦਿਖਾਈਏ ਆਪਾਂ ਦਰਸ਼ਕਾਂ ਨੂੰ।
ਹਾਂਜੀ, ਆ ਜਾਓ।
ਸਾਰਾ ਸਮਾਨ ਮੇਰਾ ਵੀਰ। ਉਹ ਤੁਸੀਂ ਇੱਧਰ ਨੂੰ।
ਪ੍ਰਿਸਾਂ ਵਗੈਰਾ ਯੋਰਕਾਂ ਦੀਆਂ ਹਰੇਕ ਬ੍ਰਾਂਡ, ਪਾਣੀ ਵਾਲੀ ਲੈਣੀ ਆ ਕਿਸੇ ਨੇ, ਹਲਕੀ ਲੈਣੀ ਆ, ਹੈਵੀ ਲੈਣੀ ਆ, ਮਾਈਕ੍ਰੋਵੇਵ ਆ ਗਏ ਆ, ਡਿਜੀਟਲ, ਇਹ ਸਾਰੇ ਬ੍ਰਾਂਡਾਂ ਦੇ ਵਿੱਚ ਹੀ ਆਪਣੇ ਕੋਲ।
ਯਾਨੀ ਕਿ ਸਾਰਾ ਕੁਝ ਤੁਹਾਡੇ ਕੋਲ, ਬੰਦੇ ਕਨੈਕਟ ਕਰਨ, ਸਭ ਕੁਝ ਮਿਲੇਗਾ।
ਹਾਂਜੀ ਹਾਂਜੀ, ਬਿਲਕੁਲ ਵਾਜਬ ਰੇਟਾਂ ਤੇ ਆ। ਕ੍ਰਿਸਮਸ ਆ ਰਹੀ ਆ ਮੂਹਰੇ ਦਸੰਬਰ, ਇਹਦਾ ਸਟਾਕ ਆਪਣੇ ਕੋਲ ਪਹਿਲਾਂ ਹੀ ਆਪਾਂ ਮੰਗਾ ਕੇ ਰੱਖਿਆ ਹੋਇਆ ਵਾ।
ਹਾਂ।
ਸਟਾਕ ਇਹ ਜ਼ਿਆਦਾਤਰ ਕ੍ਰਿਸਮਸ ਦਾ ਕਰਟੀਨਾ ਛੇਤੀ ਕਿਤੋਂ ਮਿਲਦਾ ਨਹੀਂ ਹੈਗਾ।
ਹਾਂ, ਠੀਕ ਹੈ, ਵਧੀਆ ਚੀਜ਼ ਹੈ।
ਜਿਹੜੇ ਬੰਦੇ ਪਿੰਡਾਂ 'ਚ ਦੂਰ ਜਾਂਦੇ ਆ ਜਾਂ ਮੰਗਾਉਂਦੇ ਆ।
ਗਾਹਕਾਂ ਮੰਗਦੀਆਂ ਹੁੰਦੀਆਂ ਦਿਨਾਂ 'ਚ।
ਹਾਂ, ਇਹਦਾ ਰੇਟ ਸਿਰਫ 42 ਰੁਪਏ ਆ।
ਹਾਂ, ਠੀਕ ਹੈ।
42।
ਬਹੁਤ ਸਸਤਾ, ਬਹੁਤ ਸਸਤਾ ਰੇਟ ਜੀ, ਸਾਡਾ ਪਹਿਲੇ ਜਾਇਜ਼ ਰੇਟ ਦੇਖਿਆ ਜੀ ਇਹ।
ਹਾਂ ਹਾਂ ਹਾਂ
ਇਹ ਆਮ 60-65 ਰੁਪਏ ਘੱਟ ਦਿੰਦੇ ਨਹੀਂ ਕੋਈ ਵੀ ਜੀ।
ਹਾਂਜੀ ਹਾਂਜੀ। ਤੇ ਉਸ ਤੋਂ ਬਾਅਦ ਦਾ ਸਾਰਾ ਬ੍ਰਾਂਡ ਆ ਆਪਣੇ ਕੋਲੇ।
ਸਾਰਾ ਸਮਾਨ
ਤੇ ਉਸ ਤੋਂ ਬਾਅਦ ਆਹ ਚੀਜ਼ਾਂ ਸੋਲਰ ਪੱਖੇ ਆ ਆਪਣੇ ਕੋਲੇ। ਇਹ ਛੇਤੀ ਕਿਤੇ ਕੋਈ ਇੱਥੇ ਵੇਚਦਾ ਨਹੀਂ ਕੇਸੋਨ ਸਿਟੀ ਦੇ ਵਿੱਚ, ਤੇ ਬਾਹਰ ਪਿੰਡਾਂ 'ਚ ਸਾਡਾ ਜ਼ਿਆਦਾ ਲੱਗਦਾ ਵਾ।
ਹਾਂ, ਠੀਕ ਹੈ।
ਬਹੁਤ ਹੀ ਵਾਜਬ ਰੇਟ ਆ ਇਹਨਾਂ ਦੇ।
ਜੀ ਜੀ।
ਤੇ ਵਧੀਆ ਚੀਜ਼ ਆ, ਵਧੀਆ ਹੈਵੀ ਕੁਆਲਿਟੀ ਦੀ ਚੀਜ਼ ਆ।
ਹਾਂ, ਠੀਕ ਹੈ। ਆਹ ਵਿਖਾ ਅੰਦਰ ਵੀਰਾ, ਮਾਰ ਦੇ, ਮਾਰ ਦੇ ਘਰਾ ਭਰਾ ਕੈਮਰਾ ਅੰਦਰ ਸਾਰੇ।
ਉਦੋਂ ਬਾਅਦ ਮੈਟਰੋਮੈਟਿਕ ਸਟੈਂਡਰਡ ਦੇ ਕਲਮ, ਇਹ ਤਾਂ ਕੋਈ ਵੈਰਾਈਟੀ ਕੋਈ ਹੈ ਨਹੀਂ ਹੈ ਨਾ, ਜਿਹੜੇ ਆਪਣੇ ਵੀਰ ਵੇਚਦੇ ਆ ਪੰਜਾਬੀ।
ਹਾਂ, ਤਕਰੀਬਨ ਬੰਦਿਆਂ ਨੂੰ ਚਾਹੀਦਾ ਵਾ। ਹਾਂ, ਸਹੀ ਗੱਲ ਹੈ, ਆਪਣੇ ਬੰਦਿਆਂ ਦਾ ਸਮਾਨ ਸਾਰਾ ਤੁਹਾਡੇ ਕੋਲ ਪਿਆ।
ਹਾਂਜੀ, ਆਪਣਾ ਕੰਮ ਹੀ ਵੀਰੇ ਆਪਾਂ ਹੁਣ ਹੋਲਸੇਲ ਦਾ ਹੀ ਸਟਾਰਟ ਕਰਤਾ, ਚਾਹੇ ਥੋੜਾ 10,000 ਦਾ ਸਮਾਨ ਵੀ ਲੈਣਾ ਤਾਂ ਵੀ ਅਸੀਂ ਹੋਲਸੇਲ
ਹਾਂ, ਹੋਲਸੇਲ ਤੇ ਦੇਣਾ, ਬਹੁਤ ਵਧੀਆ ਚੀਜ਼ ਹੈ।
ਰੇਟ ਹੀ ਅਸੀਂ ਹੋਲਸੇਲ ਦੇ ਹੀ ਸਟਾਰਟ ਕਰਤੇ।
ਪੰਜਾਬੀਆਂ ਦੀ ਜਾਣੀ ਕੋਈ ਹੈਲਪ ਕਰੋਗੇ ਤੁਸੀਂ ਹੁਣ ਪੂਰੀ?
ਵੀ ਅਸੀਂ ਖੁੱਲ ਕੇ, ਖੁੱਲ ਕੇ ਜੀ, ਖੁੱਲ ਕੇ। ਹਾਂਜੀ ਹਾਂਜੀ ਹਾਂਜੀ।
ਉਹ ਤੁਸੀਂ ਆਪਣਾ ਨਹੀਂ ਦੇਖਿਆ, ਤੁਸੀਂ ਦੇਖਿਆ ਵੀ ਚਲੋ ਪੰਜਾਬੀ ਭਰਾਵਾਂ ਦੀ ਜਿੰਨੀ ਹੈਲਪ
ਹੈਲਪ ਕਰੀਏ। ਹਾਂ ਹਾਂ ਹਾਂ, ਬਸ ਸਾਰੀ ਵੈਰਾਈਟੀ ਆ।
ਪਹਿਲਾਂ ਪਹਿਲਾਂ ਸਮਾਨ ਬਹੁਤ ਮਹਿੰਗਾ ਲੋਕ ਲਾਉਂਦੇ ਸੀ।
ਨਹੀਂ ਨਹੀਂ ਵੀਰੇ, ਆਪਣਾ ਬਹੁਤ ਵਾਜਬ ਰੇਟਾਂ ਤੇ।
ਹਾਂ, ਹੋਲਸੇਲ ਤੇ ਤੁਸੀਂ ਰੇਟ ਬੜੇ ਵਧੀਆ ਦੇਖੋ ਜੀ।
ਹਾਂਜੀ।
ਸਮਾਨ ਜਿੰਨਾ ਮਰਜ਼ੀ ਸਮਾਨ ਪਿਆ ਵੀਰੇ।
ਤੌਲੀਆ ਵਗੈਰਾ ਇਹ ਸਾਰਾ ਤੌਲੀਆ ਹੀ ਆ।
ਜੋ ਮਰਜ਼ੀ ਲਵੋ, ਹਾਂ, ਠੀਕ ਹੈ।
ਹਾਂ, ਤੇ ਇਹਦਾ ਸਟਾਕ ਆਪਣੇ ਕੋਲੇ ਘੱਟੋ ਘੱਟ 8-10 ਤਰ੍ਹਾਂ ਦਾ ਤੌਲੀਆ ਵਾ।
ਤੇ ਆਪਣੇ ਕੋਲ ਘੱਟੋ ਘੱਟ ਸੱਤ ਤਰ੍ਹਾਂ ਦੀ, ਅੱਠ ਤਰ੍ਹਾਂ ਦੀ ਕੂਮਤ ਆ।
ਹਾਂ, ਠੀਕ ਹੈ।
ਹਾਂ, ਕੂਮਤ ਆਪਣੇ ਕੋਲੇ 95 ਤੋਂ ਸਟਾਰਟ ਹੋ ਜਾਂਦੀ ਆ।
ਜੀ।
ਤੇ 150 ਤੱਕ ਵੀ, 240 ਰੁਪਏ ਤੱਕ ਵੀ ਆਪਣੇ ਕੋਲੇ ਕੂਮਤ ਪਈ ਆ।
ਕੂਮਤ ਪਈ, ਠੀਕ ਹੈ।
ਜਿਵੇਂ ਮੰਨ ਲਓ ਕੋਈ ਜਿਹੜੇ ਬੰਦੇ ਕੰਮ ਸਟਾਰਟ ਕਰਨਾ ਚਾਹੁੰਦੇ ਆ, ਤਾਂ ਆਪਣੇ ਕੋਲੇ 95 ਰੁਪਏ ਤੋਂ ਸਟਾਰਟ ਆ।
ਹਾਂ, ਠੀਕ ਹੈ, ਜਿਹੜੇ ਆਮ ਬੰਦੇ 120 ਦੀ ਦਿੰਦੇ ਆ, ਤੁਸੀਂ 95 ਰੁਪਏ ਦਿੰਦੇ, ਰੇਟ ਦਾ ਦੇਖੋ ਇੰਨਾ ਫਰਕ ਹੈ ਜੀ।
ਬਿਲਕੁਲ, ਬਿਲਕੁਲ। ਤੌਲੀਆ ਤਾਂ ਆਪਣੇ ਕੋਲੇ ਘੱਟੋ ਘੱਟ ਨਾ ਬਾਹਲਾ ਸੀ 20 ਤਰ੍ਹਾਂ ਦੀ ਵੈਰਾਈਟੀ ਪਈ ਹੋਣੀ ਆ, 20 ਤਰ੍ਹਾਂ ਦੀ।
ਹਾਂ ਜੀ।
ਸਸਤੇ ਤੋਂ ਸਸਤਾ, ਮਹਿੰਗੇ ਤੋਂ ਮਹਿੰਗਾ।
ਉਹ ਭਾਜੀ, ਇੱਕ ਦੱਸੋ, ਪੰਤੀਆਂ ਦਾ ਰੇਟ ਦੱਸੋ, ਬੜੇ ਆਪਣੇ ਪੰਜਾਬੀ ਬੰਦੇ ਕੇ ਕਨਫਿਊਜ਼ ਨੇ, ਕਹੀ ਜਾਂਦੇ ਵੀ ਪੰਤੀਆਂ ਦਾ ਰੇਟ ਬਹੁਤ ਮਹਿੰਗਾ ਮਿਲਦਾ।
ਨਹੀਂ, ਨਹੀਂ, ਪੰਤੀਆਂ ਬਹੁਤ ਵਾਜਬ ਰੇਟਾਂ ਤੇ ਪੰਤੀਆਂ ਨੇ ਵੀਰੇ, ਜਿਵੇਂ ਇਕੱਠੀਆਂ ਬਲਕ ਦੇ ਵਿੱਚ ਚੱਕਣੀਆਂ, ਸਮੋਲ, ਮੀਡੀਅਮ, ਲਾਰਜ, 460 ਰੁਪਏ ਰੇਟ ਆ।
ਹਾਂ, ਠੀਕ ਹੈ। ਹਾਂ, ਠੀਕ ਆ। ਉਹ ਕਹਿੰਦੇ ਵੀ ਬੰਦੇ ਕਹਿੰਦੇ ਸੀ, ਮੈਨੂੰ ਇੱਕ ਬੰਦੇ ਦਾ ਫੋਨ ਵੀ ਆਇਆ ਤੇ ਗਏ ਤੇ ਰੇਟ ਪੁੱਛ ਕੇ ਦੱਸਿਆ ਜੇ, ਮੈਂ ਕੋਈ ਗੱਲ ਨਹੀਂ।
ਹਾਂਜੀ, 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 ਬਿਲਕੁਲ ਵੀਰੇ, ਬਿਲਕੁਲ, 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 ਬਿਲਕੁਲ। ਨਹੀਂ, ਰੇਟ ਆਪਣੇ ਬਿਲਕੁਲ ਵਾਜਬ ਹੁੰਦੇ ਆ ਵੀਰੇ, ਕੋਈ ਚੱਕਰ ਵਾਲੀ ਗੱਲ ਨਹੀਂ। ਆਪਣੇ ਕੋਲੇ ਇੱਥੇ ਲੋਕਲ ਗਾਹਕ ਵੀ ਆ, ਜੋਰਾ ਟੈਕਸ ਦਾ ਸਮਾਨ ਹੋ ਗਿਆ, ਜੌਲੀ ਹੋ ਗਿਆ, ਕਿਊਬਾ ਹੋ ਗਿਆ, ਕੋਈ ਵੀ ਐਸਾ ਬ੍ਰਾਂਡ ਨਹੀਂ।
ਜੀ, ਜੀ, ਜੀ।
ਆ ਕਲਦੇਰੋ ਪਏ ਆ, ਆਹ ਲੋਹੇ ਦੇ ਬੈੱਡ ਪਏ ਆ ਆਪਣੇ ਕੋਲੇ, ਜੇ ਕਿਸੇ ਨੂੰ ਚਾਹੀਦੇ ਆ।
ਬੈੱਡ ਵੀ ਆ, ਚਲੋ ਵਧੀਆ, ਹਰ ਇੱਕ ਸਭ ਸਮਾਨ ਅਵੇਲੇਬਲ ਇੱਥੇ।
ਹਾਂਜੀ, ਹਾਂਜੀ, ਹਾਂਜੀ।
ਜਦੋਂ ਮਰਜ਼ੀ ਬੰਦੇ ਤੁਹਾਨੂੰ ਆਰਡਰ ਕਰਕੇ
ਸਟਾਕ ਤੁਸੀਂ ਦੇਖ ਹੀ ਸਕਦੇ ਹੋ। ਅਸੀਂ ਹੁਣ ਇੱਕ ਨਵਾਂ ਗੋਡਾਊਨ ਬਦੇਗਾ ਲਿਆ ਵਾ ਪਪਾਂਗੇ ਦੇ ਵਿੱਚ।
ਜੀ।
ਤੇ ਉੱਥੇ ਵੀ ਅਸੀਂ ਹੁਣ ਪੂਰਾ ਦੁਕਾਨ ਤਾਂ ਆਪਣੀ ਹੈਗੀ ਹੋਈ ਆ।
ਆ ਤੁਹਾਡੀ ਦੁਕਾਨਾਂ ਕਿੱਥੇ ਨੇ ਹੋਰ ਵੀ, ਇਹ ਵੀ ਦੱਸ ਦਿਓ।
ਦੁਕਾਨਾਂ ਵੀਰੇ ਆਪਣਾ ਦੋ ਦੁਕਾਨਾਂ ਤਾਂ ਆਲਮੋਸਟ ਜਿਹੜੀਆਂ ਡੇਲੀ ਖੁੱਲਦੀਆਂ ਨੇ, ਮਾਰਨਿੰਗ 7 ਤੋਂ ਸ਼ਾਮ ਦੇ 7 ਵਜੇ ਤੱਕ, ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਆ। ਉਹ ਇੱਕ ਇਹ ਮੇਨ ਹੋ ਗਈ, ਫੇਅਰਵਿਊ ਸੋਹੀਓ ਵਾਲੀ ਦੁਕਾਨ ਆ।
ਹਾਂਜੀ।
ਇਹ ਅਸੀਂ ਫੇਅਰਵਿਊ ਤਾਂ ਕਹਿ ਦਿੰਦੇ ਆ, ਪੈਂਦੀ ਇਹ QC ਚ ਹੀ ਆ, ਕਿਉਂਕਿ ਫੇਅਰਵਿਊ ਏਰੀਆ ਇਹ ਤਕਰੀਬਨ ਵੱਜਦਾ ਵਾ ਸਾਰਾ।
ਹਾਂ, ਠੀਕ ਹੈ।
ਤੇ ਜੇ ਮੰਨ ਕੇ ਚੱਲੀਏ ਆਉਂਦੀ ਇਹ ਮਿੰਦਾਨਾਓ ਤੋਂ ਆਈਏ, ਜੇ ਤਾਂ ਮੰਨ ਲਓ ਵੀ ਕਹਿੰਦੇ NLEX ਆਉਣਾ ਵਾ, ਮਿੰਦਾਨਾਓ ਐਕਸਿਟ ਹੋ ਕੇ ਬਿਲਕੁਲ ਹੀ 4 ਕਿਲੋਮੀਟਰ ਤੇ ਆਏ।
ਹਾਂ, ਠੀਕ ਹੈ।
ਜੇ ਕਾਮਨਵੈਲਥ ਤੋਂ ਵੀ ਕਿਸੇ ਨੇ ਆਉਣਾ ਵਾ, ਤਾਂ ਐਵਰ ਮਾਲ ਪੈਂਦਾ ਵਾ, ਐਵਰ ਮਾਲ ਦੇ ਸਾਹਮਣੇ ਯੂ ਟਰਨ ਲੈ ਕੇ ਵੀ ਇਹ ਸਾਰੀ 2.5-3 ਕਿਲੋਮੀਟਰ ਹੀ ਆ। ਹਾਂਜੀ, ਹਾਂਜੀ, ਹਾਂਜੀ।
ਤੇ ਜਿਹੜੀ ਦੂਜੀ ਦੁਕਾਨਾਂ ਦਾ ਐਡਰੈਸ ਵੀ ਦੇ ਦਿਓ, ਜਿਹੜੇ ਬੰਦੇ ਉੱਥੇ ਨੇ।
ਦੂਜੀ ਆਪਣੇ ਜਿਹੜੀ ਆਪਣੇ ਸਨ ਫਰਨਾਂਡੋ ਬਲਾਂਗੇ ਆ, ਪੈਂਦੀ ਆ ਪਪਾਂਗੇ ਚ।
ਹਾਂਜੀ।
ਤੇ ਉਹ ਸਾਰਿਆਂ ਨੂੰ ਪਤਾ ਹੀ ਆ ਵੀਰੇ। ਤੇ ਤੁਹਾਡੇ ਜਰੀਏ ਵੀ ਕਹਿੰਦੇ ਆ, ਉੱਥੇ ਵੀ ਸਾਡੇ ਇਹੀ ਜਿਹੜੇ ਇੱਥੇ ਰੇਟ ਆ, ਉਹੀ ਰੇਟ ਉੱਥੇ ਆ। ਐਂ ਨਹੀਂ ਹੈਗਾ ਵੀ ਇੱਥੋਂ ਟੂਲ ਟੈਕਸ ਪੈਂਦੇ ਆ, ਉੱਥੇ ਰੇਟ ਜ਼ਿਆਦਾ ਹੋਣਗੇ, ਉੱਥੋਂ ਵਾਲੇ ਰੇਟ ਹੀ ਇੱਥੇ ਆ। ਹੋਲਸੇਲ ਦੇ ਰੇਟ ਜੋ ਇੱਥੇ ਹੋਣਗੇ, ਉਹ ਸਾਰੇ ਕਿਤੇ ਇੱਕੋ ਹੀ ਹੋਣਗੇ।
ਆਹ ਪਿੰਡਾਂ ਵਾਲੇ ਬੰਦੇ ਮੈਨੂੰ ਬਹੁਤ ਕੁਐਸਚਨ ਕਰਦੇ ਸੀ ਨਾ ਚੈੱਕਾਂ ਵਗੈਰਾ, ਉਹ ਤੁਸੀਂ ਇਹਨਾਂ ਦੇ ਭਾਜੀ ਦੀ ਰਿਕੁਆਇਰਮੈਂਟ ਪੂਰੀ ਕਰਿਓ, ਤੁਹਾਡਾ ਪਿੰਡਾਂ 'ਚ ਵੀ ਜਿੱਥੇ ਵੀ ਕਹੋਗੇ, ਉੱਥੇ ਹੀ ਤੁਹਾਨੂੰ ਸਮਾਨ ਪਹੁੰਚੇਗਾ।
ਜਿੱਥੇ ਹੋਊਗਾ, ਹਾਂਜੀ, ਹਾਂਜੀ, ਉਹ ਆਪਣੀ ਸਾਰੀਆਂ ਰਿਕੁਆਇਰਮੈਂਟ ਆ। ਹਾਲੇ ਹੋਰ ਵੀ ਅੱਗੇ ਆ ਜੋ ਆਪਾਂ ਸਮਾਨ ਦਿਖਾਉਣੇ ਆ, ਮੋਲਟੀ ਬਾਕਸ ਵਗੈਰਾ ਹੋ ਗਏ, ਟੇਬਲ ਹੋ ਗਏ, ਫੋਲਡਿੰਗ ਬੈੱਡ ਹੋ ਗਏ, ਇਹਨਾਂ ਦੀ ਡਿਮਾਂਡ ਪਿੰਡਾਂ ਦੇ ਵਿੱਚ ਬਹੁਤ ਆ। ਇਹ ਜਿਹੜੇ ਫੋਲਡਿੰਗ ਬੈੱਡ ਵਗੈਰਾ ਹੁੰਦੇ ਆ।
ਜਾਂ ਠੀਕ ਹੈ। ਇਸ ਆ ਇੰਡੀਆ ਵਾਲੇ ਤਾਂ ਨਹੀਂ ਆ ਗਏ ਕਿ ਫਿਲੀਪੀਨ ਵਾਲੇ?
ਨਹੀਂ, ਨਹੀਂ, ਇਹ ਫਿਲੀਪੀਨ ਵਾਲੇ ਆ ਜੀ।
ਆ ਫਿਲੀਪੀਨ ਵਾਲੇ, ਠੀਕ ਹੈ।
ਹਾਂਜੀ, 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 ਇਹ ਫਿਲੀਪੀਨ ਵਾਲੇ ਆ। ਇਹ 750 ਰੁਪਏ ਦਾ ਵਾ। ਜੇ ਹੈਵੀ ਚ ਲੈਣਾ, ਇਹ 1350, 1400 ਤੱਕ ਜਾ ਵੜਦੇ ਆ, ਜਾਣੀ ਨਾਰਮਲ ਇਹੀ ਲੱਗਦੇ ਆ। ਫਿਰ ਫੋਲਡਿੰਗ ਵਿਦ ਫੋਮ ਆ ਗਈ ਆ, ਫੋਲਡਿੰਗ ਬੈੱਡ ਆ, ਇਹ ਵਿਦ ਫੋਮ ਵਾਲਾ ਵਾ। ਆਹ ਮੋਲਟੀ ਬਾਕਸ ਵਗੈਰਾ ਸਾਰੇ ਆ ਗਏ, ਪ੍ਰੈਸ਼ਰ ਕੁੱਕਰ, ਸੋਇਨ।
ਆ ਸੋਇਨ ਦੀ ਪੰਤੀ ਜਿਹੜੇ ਬੰਦੇ ਲੱਭਦੇ ਨੇ ਯਾਰ।
ਹਾਂਜੀ, ਹਾਂਜੀ।
ਆਹ ਵਿਖਾ ਦੇ ਮੇਰੇ, ਸੋਇਨ ਦੇ ਬੰਦੇ ਕਹਿੰਦੇ ਸੀਗੇ, ਪੁੱਛੇ ਉਹਨੂੰ, ਦੇਖ ਲੈਣਾ।
ਹਾਂਜੀ, ਹਾਂਜੀ।
ਭਾਜੀ ਨਾਲ ਕਨੈਕਟ ਕਰ ਲੈਣਗੇ।
ਸਪੀਕਰ ਆਪਣੇ ਕੋਲੇ ਬਹੁਤ ਹੀ ਵਾਜਬ ਰੇਟਾਂ ਤੇ ਆ।
ਹਾਂ, ਠੀਕ ਹੈ।
ਬਰੋਡੋ ਦੇ ਮਹਿੰਗੇ ਤੋਂ ਮਹਿੰਗੇ, ਸਸਤੇ ਤੋਂ ਸਸਤੇ, 580 ਰੁਪਏ ਤੋਂ ਸਪੀਕਰ ਸਾਡਾ ਸਟਾਰਟ ਹੋ ਜਾਂਦਾ ਵਾ।
ਨਾ, ਆਹ ਚੀਜ਼ ਬਰੋਡੋ ਤੇ ਬਹੁਤ ਵਧੀਆ ਚੀਜ਼ ਹੈ, ਬਹੁਤ ਸੋਹਣੀ, ਗਾਹਕਾਂ ਦੀ ਡਿਮਾਂਡ ਵੀ ਵਧੀਆ ਚੀਜ਼।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਬਹੁਤ ਵਧੀਆ ਚੀਜ਼ ਹੈ, ਸ਼ਾਨਦਾਰ।
ਸਿੰਗਲ ਮਾਈਕ ਬਰੋਡੋ ਦੇ ਵਿੱਚ ਆ, 1450 ਰੁਪਏ ਦਾ ਸਪੀਕਰ ਆ ਸਿਰਫ। ਡਬਲ ਮਾਈਕ ਦੇ ਵਿੱਚ ਸਿਰਫ 1550 ਦਾ ਸਪੀਕਰ ਆ।
ਆ ਜਾਇਜ਼ ਰੇਟ 'ਤੇ।
ਹਾਂ, ਬਿਲਕੁਲ।
ਦੀਪਕ ਸੋਰੀਆ ਰੇਟ ਦੇਈ ਜਾਂਦੇ ਜੇ।
ਹਾਂਜੀ, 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 ਦੀਪਕ ਸੋਰੀਆ ਨਾਲੋਂ ਵੀ ਸਸਤੇ ਰੇਟਾਂ ਤੇ ਸਾਡੇ ਕੋਲ ਅਵੇਲੇਬਲ ਆ।
ਮੈਂ ਦੇਖਿਆ ਨਾ, ਕਈ ਬੰਦੇ ਬਹੁਤ ਮਹਿੰਗਾ ਲਾਉਂਦੇ ਜੀ।
ਹਾਂਜੀ, ਹਾਂਜੀ, ਹਾਂਜੀ।
ਤੁਸੀਂ ਤੇ ਦੀਪਕ ਸੋਰੀਆ ਰੇਟ ਦੇਈ ਜਾਂਦੇ ਸਸਤਾ ਹੀ।
ਜੀ, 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 ਜੀ। ਉਸ ਤੋਂ ਬਾਅਦ ਵਾਸ਼ਿੰਗ ਦੀ ਕਿਸੇ ਵੀ ਬ੍ਰਾਂਡ ਦੀ ਚਾਹੀਦੀ ਆ, ਡਰਾਇਰ ਚਾਹੀਦੀ ਆ, ਆਪਣੇ ਕੋਲ ਇਹਦਾ ਸਟਾਕ ਨਾਰਮਲ ਜਿਹਾ ਹੀ ਆ, ਆਪਣੇ ਕੋਲ ਤਾਂ ਜਾਂਦਾ ਹਰ ਟਾਈਮ ਤੁਹਾਨੂੰ ਜਿੰਨਾ ਮਰਜ਼ੀ ਆਰਡਰ ਲਾਓ, ਅਵੇਲੇਬਲ ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ।
ਅਵੇਲੇਬਲ ਪਿਆ ਹੁੰਦਾ 24 ਘੰਟੇ। ਸਮਾਨ ਮਿਲੇਗਾ ਤੁਹਾਨੂੰ।
ਉਸ ਤੋਂ ਬਾਅਦ ਆ ਅੰਬਰੇਲਾ ਆ ਗਈਆਂ ਕੰਧੇ ਵਾਲੀਆਂ।
ਹਾਂ, ਠੀਕ ਆ, ਜਿਹੜੇ
ਫੇਰ ਆ ਸਰੇਲਾ ਪੰਤੀ ਆ ਗਈ ਆ। ਤੇ ਵਾਸ਼ਿੰਗ ਸਟੈਂਡਰਡ ਦੀ, ਕਈ ਬੰਦੇ ਹੁਣ ਸਟੈਂਡਰਡ ਦੀਆਂ ਵਾਸ਼ਿੰਗ ਡਰਾਇਰ ਨਹੀਂ ਰੱਖਦੇ, ਸਾਡੇ ਕੋਲ ਸਟੈਂਡਰਡ, ਸਾਰਪ, ਹਾਨਾਬਿਸ਼ੀ, ਜੋ ਤੁਸੀਂ ਆਰਡਰ ਕਹੋਗੇ,
ਜਿਹੜੀ ਚੀਜ਼ ਕਹੋਗੇ ਮਿਲੇਗੀ, ਗੱਲ ਮੁਕਾਓ, ਠੀਕ ਹੈ।
ਹਾਂਜੀ, ਹਾਂਜੀ, ਜੇ ਨਹੀਂ ਉਹ ਤਾਂ 2 ਤੋਂ 3 ਦਿਨ ਦੇ ਵਿੱਚ ਅਸੀਂ ਅਵੇਲੇਬਲ ਕਰਾ ਦਈਦਾ ਵਾ।
ਹਾਂ, ਠੀਕ ਹੈ, ਜਿਹੜਾ ਮਰਜ਼ੀ ਗਾਹਕ ਨੂੰ, ਜਿਹੜੀ ਗਾਹਕ ਦੀ ਡਿਮਾਂਡ ਤੁਸੀਂ ਪੂਰੀ ਕਰਦੇ ਹੋ।
ਬਿਲਕੁਲ ਜੀ, ਬਿਲਕੁਲ। ਉਦੋਂ ਬਾਅਦ ਸਾਰਾ ਦੋਰਾ ਬਾਕਸ ਆ ਗਿਆ, ਪਲਾਟੋ ਆਨ ਆ ਗਏ, ਫਿਰ ਆਪਣੇ ਕੋਲ ਆ ਯੂਰਾਟੈਕਸ ਦੇ ਫੋਮਾਂ ਵਾਧੂ, ਯੂਰਾਟੈਕਸ ਬਹੁਤ ਵਾਜਬ ਰੇਟ ਹੁੰਦੇ ਆ ਯੂਰਾਟੈਕਸ ਦੇ।
ਆ ਮੇਰਾ ਵੀਰ ਦਿਖਾਈ ਆ ਭਰਾ ਇੱਧਰ ਮੈਂ ਫੋਮ ਵੀ ਸਾਰੇ।
ਹਾਂਜੀ, ਆਜੋ, ਆਜੋ, ਡੋਰਾਟੈਕਸ ਬਹੁਤ ਪਈ ਆ ਵੀਰੇ, ਆ ਤਾਂ ਨਾਰਮਲੀ ਆ, ਆਜੋ ਤੁਹਾਨੂੰ ਯੂਰਾਟੈਕਸ ਕਰਾਉਣੇ ਆ।
ਲਓ, ਆ ਜਾਓ ਜੀ, ਗੋਦਾਮ ਭਰਿਆ ਪਿਆ ਯੂਰਾਟੈਕਸ ਦਾ ਜੀ।
ਹਾਂਜੀ, ਹਾਂਜੀ, ਇਹ ਤਾਂ ਨਾਰਮਲੀ ਆ ਵੀਰੇ, ਉਧਰ ਆਪਣੇ ਐਮੀ ਪੰਗੇ ਦੇ ਵਿੱਚ ਆ, ਉੱਥੇ ਵੀ ਵਾਧੂ ਫੋਮ ਆ। ਇਹਨਾਂ ਦੇ ਰੇਟ ਆਪਣੇ ਕੋਲੇ ਬਹੁਤ ਵਾਜਬ ਆ।
ਹਾਂ, ਠੀਕ ਹੈ, ਚਲੋ ਬਾਕੀ ਰੇਟ ਤੇ ਆਪਾਂ ਸਾਰਾ
ਤੁਸੀਂ ਫੋਨ ਤੇ ਕਨੈਕਟ ਕਰ ਸਕਦੇ ਹੋ, ਹਨਾ?
ਹਾਂਜੀ, ਹਾਂਜੀ,
ਹਾਂਜੀ। ਉਸ ਤੋਂ ਬਾਅਦ ਆਪਣੇ ਕੋਲੇ ਆ ਫੋਲਡਿੰਗ ਦੇ ਵਿੱਚ ਫੋਮਾਂ ਆ ਗਈਆਂ।
ਹਾਂ, ਗਾਹਕਾਂ ਦੇ ਆ ਵਿਕਦੀ ਬਹੁਤ ਚੀਜ਼ ਵਧੀਆ,
ਠੀਕ ਫੋਲਡ ਵਿਕਦੀ ਆ, ਬਨਿੰਗ ਫੋਮ ਆ ਗਈ ਆ ਆਪਣੇ ਕੋਲੇ। ਫਿਰ ਬਰੀਪ, ਗੋਇਲ ਦੇ, ਹੋਲਮੈਨ ਦੇ, ਅੱਡੋ ਅੱਡ ਬ੍ਰਾਂਡਾਂ ਦੇ ਸਾਰੇ ਪਏ ਆ ਤਕਰੀਬਨ ਆਪਣੇ ਕੋਲੇ।
ਸਾਰਾ ਸਮਾਨ ਅਵੇਲੇਬਲ ਹੈ, ਜਦੋਂ ਮਰਜ਼ੀ ਕਨੈਕਟ ਕਰੋ ਭਾਜੀ ਨਾਲ।
ਹਾਂਜੀ, ਹਾਂਜੀ, ਬਿਲਕੁਲ।
ਠੀਕ ਹੈ।
ਉਸ ਤੋਂ ਬਾਅਦ ਆ ਟੇਬਲ ਪਏ ਆ ਲੋਹੇ ਵਾਲੇ ਫੋਲਡਿੰਗ, ਇਹ ਜਿਹੜੇ ਅਸੈਂਬਲ ਹੁੰਦੇ ਆ, ਇਹਨਾਂ ਟੇਬਲ ਰੇਟਾਂ ਦੇ ਬਹੁਤ ਵਾਜਬ ਰੇਟ ਆ।
ਜੀ, ਜੀ, ਜੀ।
ਇਹ ਮਤਲਬ 60 ਬਾਈ 100 ਦਾ ਹੁੰਦਾ ਵਾ, ਇਹ 750 ਦਾ ਮਿਲ ਜਾਂਦਾ ਓਨਲੀ।
ਹਾਂ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਜਾਇਜ਼ ਰੇਟਾਂ ਦਾ ਸਮਾਨ
ਆ। ਸਾਰਾ 620 ਰੁਪਏ ਦੇ, ਜੇ ਕਿਨੇ ਪਰ ਬਾਕਸ 6 ਪੀਸ ਹੁੰਦੇ ਆ, 620 ਰੁਪਏ ਦੇ ਹਿਸਾਬ ਨਾਲ ਦੇ ਦਿਆ ਕਰਾਂਗੇ।
ਲਓ ਜੀ, ਪਿੰਡਾਂ ਵਾਲੇ ਮੇਰੇ ਵੀਰ ਮੰਗਾਣ ਜਿਨ੍ਹਾਂ ਨੇ ਲੋੜ ਏ।
ਪਰ ਬਾਕਸ। ਹਾਂਜੀ, ਹਾਂਜੀ।
ਪਰ ਜਿਹਨਾਂ ਨਵੇਂ ਬੰਦੇ ਵਿਚਾਰਿਆਂ ਨੇ ਕੰਮ ਸ਼ੁਰੂ ਕਰਨਾ, ਬੜੀ ਵਧੀਆ ਚੀਜ਼ ਉਹਨਾਂ ਵਾਸਤੇ।
ਬਿਲਕੁਲ ਜੀ, ਬਿਲਕੁਲ, ਬਿਲਕੁਲ, ਬਿਲਕੁਲ ਹੀ। ਹੋਰ ਰੇਟ ਹੀ ਅਸੀਂ ਹੋਲਸੇਲਾਂ ਦੇ ਸ਼ੁਰੂ ਕਰਤੇ ਆ ਵੀਰ ਜੀ।
ਹਾਂ, ਠੀਕ ਹੈ।
ਅਸੀਂ ਨੇੜੇ ਤੇੜੇ ਜਿੰਨੇ ਵੀ ਇੱਥੇ ਰਹਿੰਦੇ ਆ, ਫਿਰ ਵੀ ਉਹ ਪੈਂਦੀ ਆ। ਜਿੰਨੇ ਵੀ ਇੱਥੇ ਨੇੜੇ ਤੇੜੇ ਏਰੀਆ ਆ, ਸਾਰਿਆਂ ਨੂੰ ਇਹੀ ਬੇਨਤੀ ਕਰਦੇ ਆ, ਇੱਕ ਵਾਰੀ ਵਿਜ਼ਿਟ ਕਰੋ।
ਹਾਂਜੀ, ਹਾਂਜੀ।
ਜੇ ਤੁਹਾਨੂੰ ਰੇਟ ਜ਼ਿਆਦਾ ਲੱਗਦਾ, ਤੁਸੀਂ ਸਾਨੂੰ ਕੰਪਲੇਂਟ ਕਰ ਸਕਦੇ ਹੋ ਵੀ।
ਹਾਂ ਭਾਜੀ, ਹਾਂ, ਠੀਕ ਹੈ, ਬਹੁਤ ਬੜੀ ਵਧੀਆ ਇੱਕ ਗੱਲ ਇੱਕ ਕਹਿਣੀ ਬੜੀ ਵੱਡੀ ਗੱਲ ਹੈ ਤੁਹਾਡੀ।
ਬਿਲਕੁਲ ਜੀ।
ਤੁਸੀਂ ਗੱਲ ਆਪਦੇ ਮੂੰਹੋਂ ਕਹਿ ਰਹੇ ਹੋ।
ਹਾਂਜੀ, ਹਾਂਜੀ।
ਲੋਕੀ ਤੇ ਕਹਿੰਦੇ ਸਾਡੇ ਕੋਲ ਗਾਹਕ ਆਉਣ।
ਬਿਲਕੁਲ ਜੀ, ਬਿਲਕੁਲ। ਉਸ ਤੋਂ ਬਾਅਦ ਆਪਣੇ ਕੋਲ ਸਾਰੀ ਆ ਜਾਂਦੀ ਆ ਗਰੋਸਰੀ।
ਮਹਿੰਗਾ ਲੱਗੇ, ਸਾਡੇ ਨਾਲ ਗੱਲ ਕਰਿਓ। ਉਹ ਯਾਰ ਮੇਰੇ ਵੀਰ ਪਿੰਡਾਂ ਵਾਲਿਆਂ ਨੇ ਗਰੋਸਰੀ ਮੰਗਾਉਣਾ ਚਾਹੁੰਦੇ ਨੇ, ਉਹ ਵੀ ਅਵੇਲੇਬਲ ਹੈ, ਭਰਾ ਜੀ ਨਾਲ ਗੱਲ ਕਰੋ ਤੇ ਪਿੰਡਾਂ ਜਿਹੜਾ ਸਮਾਨ ਡਿਲੀਵਰ ਕਰਾਓ, ਨਾਲੇ ਗਰੋਸਰੀ ਤੁਹਾਨੂੰ ਡਿਲੀਵਰ ਕਰ ਦੇਣਗੇ ਤੇ ਨਾਲੇ ਤੁਹਾਡਾ ਸਮਾਨ ਡਿਲੀਵਰ ਕਰ ਦੇਣਗੇ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਇੱਕੋ ਗੇੜੇ ਤੁਹਾਡਾ ਸਾਰਾ ਸਮਾਨ ਦਾ ਹੱਲ ਹੋਏਗਾ।
ਹਾਂਜੀ, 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 ਹਾਂਜੀ।
ਕਿਸੇ ਵੀ ਪ੍ਰਕਾਰ ਦੀ ਲੋੜ ਹੈ ਭਾਜੀ ਨਾਲ।
ਹਾਂ, ਸੋਲਰ ਲਾਈਟ ਆ।
ਜੀ।
ਕਿਸੇ ਨੇ ਪਰ ਬਾਕਸ, ਇਹਦੇ ਵਿੱਚ 10 ਬਾਕਸ ਹੁੰਦੇ ਆ ਇੱਕ ਡੱਬੇ ਦੇ ਵਿੱਚ। 450 ਦੇ ਹਿਸਾਬ ਨੂੰ ਕਿਤੋਂ ਵੀ ਅਵੇਲੇਬਲ ਨਹੀਂ ਹੈਗੀ।
ਹਾਂ, ਨਹੀਂ ਹੈਗੀ, ਠੀਕ ਹੈ।
ਸਿਰਫ ਰੇਟ 450 ਰੁਪਈਆ ਵਾ ਪਰ ਪੀਸ।
ਜਾਇਜ਼, ਬਹੁਤ ਸਸਤਾ ਰੇਟ ਦੇ ਰਹੇ ਤੁਸੀਂ ਸਮਾਨ ਜੀ।
ਮੈਂ ਸਮਾਨ ਤਾਂ ਮੈਂ ਰੇਟ ਤੋਂ ਦੇਖ ਕੇ ਬਹੁਤ ਪਤਾ ਲੱਗ ਗਿਆ।
ਆਹ ਲਾਈਟਾਂ ਨੇ ਆ, ਪੱਖੇ ਆ, ਇਹ ਆਪਣੇ ਕੋਲੇ ਅਵੇਲੇਬਲ ਵਾਧੂ ਰਹਿੰਦੇ ਆ।
ਨਾ ਠੀਕ ਹੈ ਜੀ।
ਤੇ ਆਪਣੇ ਕੋਲ ਜਿਹੜੇ ਬੰਦੇ ਆਪਾਂ ਤੋਂ ਮੰਗਾਉਂਦੇ ਆ, ਉਹਨਾਂ ਨੂੰ ਪਤਾ ਹੀ ਆ, ਉਹਨਾਂ ਨੇ ਤੁਹਾਨੂੰ ਕਮੈਂਟਾਂ 'ਚ ਦੱਸ ਹੀ ਦੇਣਾ ਨਾ।
ਹਾਂਜੀ ਹਾਂਜੀ, ਆਹ ਵਧੀਆ, ਬੜੀ ਵਧੀਆ ਚੀਜ਼ ਹੈ ਬੱਚੇ ਬੁੱਚੇ ਵਾਸਤੇ ਜਾਂ ਕਿਹੜੇ ਪਿੰਡਾਂ 'ਚ ਰਹਿੰਦੇ ਲੋਕ, ਲਾਈਟ ਵਗੈਰਾ ਦਾ ਪ੍ਰੋਬਲਮ ਹੁੰਦੀ ਆ, ਬਹੁਤ ਵਧੀਆ ਚੀਜ਼ ਹੈ।
ਤੇ ਜਿਵੇਂ ਬਹੁਤ ਵਧੀਆ, ਹਾਂਜੀ ਹਾਂਜੀ, ਚਾਰਜੇਬਲ।
ਨਿੱਕੇ ਨਿੱਕੇ ਬੱਚਿਆਂ ਵਾਸਤੇ ਬਹੁਤ ਵਧੀਆ ਚੀਜ਼ ਹੈ। ਆ ਮਾਈਕ੍ਰੋਵੇਵ ਜਿਹੜੇ ਲੈਣਾ ਚਾਹੁੰਦੇ, ਮਾਈਕ੍ਰੋਵੇਵ ਵੀ ਪਏ ਨੇ ਭਰਾਓ।
ਕੱਲ ਇੰਸਟਾਲਮੈਂਟ ਦੀ ਆ, ਕੋਈ ਮਹੀਨਾ, 2 ਮਹੀਨੇ, 3 ਮਹੀਨੇ ਦਾ ਸਮਾਨ ਲੈਣਾ ਵੀ ਚਾਹੁੰਦਾ, ਬਸ ਆਪਣੇ ਕੋਲੇ ਰਿਕੁਆਇਰਮੈਂਟ ਚਾਹੀਦੀ ਆ।
ਰਿਕੁਆਇਰਮੈਂਟ ਚਾਹੀਦੀ, ਰਿਕੁਆਇਰਮੈਂਟ।
ਰਿਕੁਆਇਰਮੈਂਟ ਬੰਦਾ ਫੁੱਲ ਕਰਦਾ ਵਾ, ਆਪਾਂ ਉਹਨੂੰ ਦੇ ਸਕਦੇ ਆ।
ਹਾਂ, ਰਿਕੁਆਇਰਮੈਂਟ ਜ਼ਰੂਰੀ, ਬਹੁਤ ਵਧੀਆ ਚੀਜ਼ ਹੈ।
ਬਿਲਕੁਲ ਜੀ, ਬਿਲਕੁਲ। ਹੁਣ 77 ਦੀ ਗੱਲ ਕਰਦੇ ਸੀ, ਆ 95 ਦੀ ਪਈ ਆ ਆਪਣੇ ਕੋਲੇ। ਅਸੀਂ ਇੱਥੇ ਨਾਰਮਲੀ 95 ਸੇਲ ਕਰਦੇ ਪਏ।
ਲਓ ਜੀ, 120 ਤੋਂ ਘੱਟ ਦਿੰਦੇ ਨਹੀਂ ਆਪਣੇ ਤੇ, 110 15 ਦਾ ਰੇਟ ਹੈ। ਪਲੈਂਕੇ ਜਾਣੀ ਕਿ 120 ਦੀ ਦਿੰਦੇ ਨੇ, 95 ਰੁਪਏ ਦੀ ਸਿਰਫ।
95 ਰੁਪਏ ਦੀ, ਹਾਂਜੀ। ਹੁਣ ਆਹ ਚਾਦਰ ਪਈ ਆ ਆਪਣੇ ਕੋਲ ਇੱਥੇ, ਇਹ ਵੀ 95 ਹੀ ਆ, ਇੱਥੇ ਪਈ ਹੋਣੀ ਆਹ ਕੂਮਤ ਆ ਜਾਓ 33 100 ਦੇ ਵਿੱਚ।
ਬਹੁਤ ਵਧੀਆ ਚੀਜ਼ ਲਓ ਜੀ, 100 ਰੁਪਏ ਦੀ ਸਸਤੀ ਚਾਦਰ।
ਹਾਂ, 77 ਵੀ ਇੱਥੇ ਪਈ ਹੋਊਗੀ।
ਆ ਬੰਦੇ ਤਕਰੀਬਨ ਆਪਣੇ ਇਹੀ ਚਾਦਰਾਂ ਸਮਾਨ ਵੇਚਦੇ ਨੇ, ਬਹੁਤ ਵਧੀਆ ਚੀਜ਼ ਹੈ।
ਬਿਲਕੁਲ।
ਸਸਤੇ ਜਾਇਜ਼ ਰੇਟਾਂ ਤੇ ਭਾਈ।
ਬਹੁਤ ਜੀ, ਬਹੁਤ।
ਬਹੁਤ ਜਾਇਜ਼ ਰੇਟਾਂ ਤੇ ਲਾਇਆ ਤੁਸੀਂ।
ਹਾਂਜੀ ਹਾਂਜੀ ਹਾਂਜੀ। ਆਪਣੇ ਕੋਲ ਕਪੂਤੀਆਂ ਵਗੈਰਾ A to Z, rank ਕੋਟ ਸਾਰਾ A to Z, ਕੋਈ ਵੈਰਾਈਟੀ ਨਹੀਂ, ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ, ਵੱਡਿਆਂ ਤੋਂ ਲੈ ਕੇ ਛੋਟਿਆਂ ਤੱਕ ਸਾਰੀ ਵੈਰਾਈਟੀ ਆਪਣੇ ਕੋਲੇ ਹੁੰਦੀ ਆ।
ਹਾਂ, ਸਾਰੀ ਚੀਜ਼ਾਂ ਦਾ ਤੁਹਾਨੂੰ ਮਿਲਣਗੀਆਂ ਤਕਰੀਬਨ ਅਲਬੇਲਾ ਬੋਲਣ, ਜੋ ਵੀ ਚਾਹੀਦਾ ਭਾਜੀ ਨਾਲ ਗੱਲ ਕਰ ਲਿਓ।
ਹਾਂਜੀ ਹਾਂਜੀ।
ਤੁਹਾਨੂੰ ਚੀਜ਼ ਮਿਲੇਗੀ ਤੇ ਤੁਹਾਡਾ ਜਿਹੜਾ ਚੈੱਕਾਂ ਤੇ ਲੈਣਾ ਚਾਹੁੰਦੇ ਉਹ ਵੀ ਮਿਲੇਗਾ ਜੀ।
ਬਿਲਕੁਲ ਜੀ, ਬਿਲਕੁਲ। ਨੰਬਰ ਹੈਗਾ ਆਪਣਾ 0945 475 2635, 0945 475 2635। ਤੇ ਇਹ ਨੰਬਰ ਤੇ ਮੇਰੇ ਨਾਲ ਜਦੋਂ ਮਰਜ਼ੀ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਕਨੈਕਟ ਕਰ ਸਕਦੇ ਹੋ। ਸੌਰੀ ਆ 7 ਵਜੇ ਤੋਂ ਬਾਅਦ ਵਾਲਿਆਂ ਲਈ, ਉਹ ਉਦੋਂ ਬਹੁਤ ਫੋਨ ਆਉਂਦੇ ਆ।
ਨਹੀਂ ਨਹੀਂ, ਬੰਦਾ ਫੈਮਿਲੀ ਟਾਈਮ ਵੀ ਸਹੀ ਜਾਇਜ਼ ਜੀ। ਹਾਂਜੀ, ਜਿਸ ਟਾਈਮ ਦੁਕਾਨ ਖੁੱਲਦੀ, ਦੁਕਾਨ ਕਲੋਜ਼ ਹੋਣ ਤੱਕ ਕੋਈ ਗੱਲਬਾਤ ਕਰੋ, ਬਾਅਦ ਚ ਬੰਦੇ ਫੈਮਿਲੀ ਨੂੰ ਟਾਈਮ
ਰੇਟਾਂ ਦੀ ਤਾਂ ਆਪਣੀ ਜੀ ਗਾਰੰਟੀ ਆ।
ਠੀਕ ਹੈ।
ਸ਼ਰਤੀਆ ਇਲਾਜ ਆ ਵੀ ਕੋਈ ਵੀ ਬੰਦਾ ਚੈਲੰਜ ਕਰਕੇ ਆਪਾਂ ਨੂੰ ਰੇਟ ਦੇ ਦੇਵੇ ਆਪਣੇ ਬਰਾਬਰ, ਆਪਾਂ ਦੇਣਦਾਰ ਹੋਵਾਂਗੇ।
ਚਲੋ ਮੇਰਾ ਵੀਰ, ਜਿਹੜੇ ਵੀਰ ਇਹ ਗੱਲ ਕਹਦੇ, ਮੈਂ ਨਿੱਕੀ ਜਿਹੀ, ਜੇ ਵੀਡੀਓ ਆਪਣੀ ਫੇਸਬੁੱਕ ਤੇ ਫੁੱਲ ਨਾ ਪਈ, ਆਪਣੇ YouTube channel ਤੇ ਪਾਵਾਂਗੇ।
ਜੀ ਜੀ ਜੀ।
ਫੇਸਬੁੱਕ ਤੇ ਵੀ ਪਾ ਦਿਆਂ, ਕਈ ਕੱਟੀ ਜਾਂਦੀ YouTube ਤੇ ਰੀਲਾਂ ਜਿਹੀਆਂ ਬਣ ਜਾਂਦੀਆਂ ਯਾਰ, ਔਖਾ ਹੁੰਦਾ ਵਿੱਚ ਇਸ ਕਰਕੇ ਮੈਂ ਪੂਰੀ ਫੁੱਲ ਵੀਡੀਓ YouTube ਤੇ ਵੀ ਪਾਵਾਂਗਾ।
ਹਾਂਜੀ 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 ਹਾਂਜੀ।
ਮੇਰਾ ਵੀਰ ਧੰਨਵਾਦ, ਜਿਹੜੇ ਸਾਡੀ ਵੀਡੀਓ ਵੇਖਣਗੇ ਤੇ ਸ਼ੇਅਰ ਕਰਨਗੇ ਤੇ ਪਹੁੰਚਿਓ ਜਰੂਰ ਭਰਾ ਜੀ ਕੋਲ, ਇੱਕ ਵਾਰੀ ਮਿਲਿਓ, ਬਹੁਤ ਬਹੁਤ ਚੰਗੇ ਇਨਸਾਨ ਨੇ, ਬਹੁਤ ਖੁਸ਼ੀ ਹੋਈ ਮਿਲ ਕੇ ਭਾਜੀ ਨੂੰ।
ਚੰਗੇ, ਵਿਜ਼ਿਟ ਕਰਕੇ ਜਾਓ ਯਾਰ, ਹਨਾ। Thank you ਜੀ, thank you, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ। ਵੀ ਜੀ ਆਪਾਂ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਤੇ, ਕਿਤੇ ਤੁਹਾਨੂੰ ਹੋਰ ਦਿਖਾਵਾਂਗੇ।
ਆਪਾਂ ਹੁਣ ਇਦੋਂ ਬਾਅਦ ਪਪਾਂਗੇ ਵਾਲੀ ਦੁਕਾਨ ਦਿਖਾਉਣੇ ਆ, ਅਗਲੀ ਵੀਡੀਓ ਇਹਨਾਂ ਨੂੰ ਪਪਾਂਗੇ ਦੀ ਦਿਖਾਵਾਂਗੇ।
ਹਾਂ, ਠੀਕ ਹੈ, thank you, ਧੰਨਵਾਦ ਜੀ ਸਾਰਿਆਂ ਦਾ।